ਕਿਸਾਨਾਂ ਨੇ ਦੇਖੋ ਆਪਣੇ ਕੋਲ ਦੋ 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 ਜਿਵੇਂ ਕਹਿੰਦੇ ਧਿਰਾਂ ਹੁੰਦੀਆਂ, ਇੱਕ ਤਾਂ ਆਪਾਂ ਸਿਆਸੀ ਧਿਰ ਚੁਣਨੀ, ਉਹਨਾਂ ਨੇ ਸਰਕਾਰ ਬਣਾ ਲਈ। ਔਰ ਇਹਦੇ 'ਚ ਆਪਾਂ ਇਕੱਲਾ ਸਰਕਾਰ ਨੂੰ ਨਹੀਂ ਘੱਟ ਸਕਦੇ, ਜਿਹੜੇ ਬਾਕੀ ਆਪੋਜੀਸ਼ਨ ਦੇ ਲੀਡਰ ਹੈ ਜਾਂ ਕਾਂਗਰਸ ਹੈ ਜਾਂ ਅਕਾਲੀ ਦਲ, ਉਹ ਕਿੱਥੇ ਹੈ?
ਸਹੀ।
ਉਹ ਵੀ ਤਾਂ ਪਾਰਟ ਪੰਜਾਬ ਦਾ ਹੀ ਹੈ। ਔਰ ਇੱਦਾਂ ਹੀ ਦੂਜੀ ਧਿਰ ਹੋ ਗਈ ਯੂਨੀਅਨ। ਮੰਨ ਲਓ ਇੱਕ ਯੂਨੀਅਨ ਤੁਰ ਪਈ, ਉਹਨਾਂ ਨੇ ਡਿਸੀਜਨ ਲੈ ਲਿਆ, ਉਹਨਾਂ ਨੂੰ ਲੱਗਿਆ ਕਿ ਕਈ ਵਾਰੀ ਬੰਦਾ ਇੰਪੇਸ਼ੈਂਟ ਹੋ ਜਾਂਦਾ ਜਦੋਂ ਕੋਈ ਡਿਸੀਜਨ ਨਹੀਂ ਹੁੰਦਾ।
ਹੁਣ ਬੰਦ ਨਾ ਕਰੀ।
ਬੰਦਾ ਕਈ ਵਾਰੀ ਜਿਹੜਾ ਲੀਡ ਕਰਦਾ ਹੁੰਦਾ ਉਹਦੇ ਤੇ ਪ੍ਰੈਸ਼ਰ ਬਹੁਤ ਹੁੰਦਾ ਆਪਦੇ ਮੈਂਬਰਾਂ ਦਾ ਕਿ ਚਲੋ ਜੀ ਚੱਲੀਏ। ਤੇ ਜੇ ਹੁਣ ਇੱਕ ਆ ਗਿਆ ਫਿਰ ਦੂਜੀ ਕਿਉਂ ਨਹੀਂ ਆ ਰਹੇ? ਤੇ ਫਿਰ ਉਹ ਜਿਹੜੀਆਂ ਸਾਡੀਆਂ ਬਾਕੀ ਯੂਨੀਅਨ ਉਹ ਹੈ ਕਾਹਦੇ ਲਈ?
ਪਤਾ ਨਹੀਂ ਈਗੋ ਹੈ ਕਿ ਕੀ ਆ।
ਮੋਟਿਵ ਚੈੱਕ ਕਰਨਾ ਜੀ।
ਇੱਕ ਮਿੰਟ ਜੀ, ਪਤਾ ਨਹੀਂ ਈਗੋ ਹੈ ਕਿ ਕੀ ਹੈ।
ਇਹ ਬੇਟਾ
ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜੇ ਕਾਲੇ ਪਾਣੀ ਦਾ ਮਸਲਾ ਚੱਲਿਆ, ਉਹਨਾਂ ਨੇ ਆਪਦਾ ਕੇਡਰ ਰੋਕ ਲਿਆ, ਲੀਡਰ ਆਪਦਾ ਕੇਡਰ ਰੋਕ ਲੈਂਦੇ ਨੇ, ਜਥੇਬੰਦੀਆਂ ਦੇ ਆਗੂ ਆਪਦਾ ਕੇਡਰ ਰੋਕ ਲੈਂਦੇ
ਨਹੀਂ ਨਹੀਂ ਆਪਾਂ ਹੁਣ ਆਪ ਚਲੋ ਇਸ ਓਕੇ ਕੋਈ ਨਹੀਂ, ਉਹ
ਇਹ ਇਹ ਮਸਲੇ ਦਾ
ਨੇ।
ਚਲੋ ਆਪਾਂ ਬਾਤ
ਇਹ ਕ੍ਰੈਡਿਟ ਕ੍ਰੈਡਿਟ ਦਾ ਰੌਲਾ ਹੈ
ਹੱਲ ਕੀ ਹੋਊਗਾ? ਬੰਦਾ ਬੰਦੇ ਦੀ ਬੰਦੇ ਦੀ ਜਾਨ ਜਿਹੜੀ ਹੈ ਇਸ ਵਕਤ ਵੀ ਇੱਕ ਇੱਕ ਸਾਹ ਉਹਦਾ
ਦੇਖੋ, ਪੰਜਾਬ ਦੇ ਦੋ ਤਿੰਨ ਮੁੱਦੇ ਬਹੁਤ
ਜੀ। ਕਿਹੜੇ ਕਿਹੜੇ ਜੀ?
ਕੀਮਤੀ ਹੈ ਡੱਲੇਵਾਲ ਸਾਹਿਬ ਦਾ।
ਸਰਦਾਰ ਜੀ, ਪੰਜਾਬ ਦੋ ਚੀਜ਼ਾਂ ਬਹੁਤ, ਇੱਕ ਮੁੱਦਾ ਜਿਹੜਾ ਇਹਨਾਂ ਨੇ ਅਮ ਤੋਂ ਇਲੈਕਸ਼ਨ ਦਾ ਪਾਣੀ ਦਾ ਪਾਣੀ ਦਾ ਮੁੱਦਾ ਹੋ ਗਿਆ। ਇੱਕ ਜਿਹੜਾ ਹੋਰ ਬਹੁਤ ਅਹਿਮ ਮੁੱਦਾ ਜਿਹਦੇ ਸਾਡਾ ਜਮੇ ਧਿਆਨ, ਜਿਹਦੇ 'ਚ ਅਸੀਂ ਦੋਸ਼ੀ, ਸ਼ਹਿਰਾਂ ਦੀ ਹੱਦ ਮਿੱਥ ਹੋਣੀ ਚਾਹੀਦੀ।
ਜੀ।
ਤੁਸੀਂ ਇੰਗਲੈਂਡ 'ਚ ਜਾਓ, ਓਵਰ ਪਾਪੂਲੇਟਡ ਹੋ ਗਿਆ, ਪਰ ਉਹਨਾਂ ਨੇ ਆਪਦੇ ਖੇਤਾਂ ਦੀ ਜ਼ਮੀਨ ਵਰਤ ਲਈ। ਉਹ ਕਹਿੰਦੇ ਹਾਈ ਰਾਈਜ਼ ਬਿਲਡਿੰਗਾਂ ਬਣਾ ਲਓ, ਅਸੀਂ ਕਾਲੋਨੀ ਨਹੀਂ ਕਰਨੀ।
ਅੱਗੇ ਨਹੀਂ ਵਧਣ
ਇਹ ਜਿਹੜਾ ਪ੍ਰਾਈਵੇਟ ਕਲੋਨੀ ਸਿਸਟਮ ਜਦੋਂ ਸੀ, ਅਸੀਂ ਪਿੰਡੋਂ ਹੋ ਕੇ ਅਸੀਂ ਵਾਇਆ ਸਮਾਨ ਚੱਕ ਕੇ ਇੱਧਰ ਜਦੋਂ ਆਉਣਾ ਸੀ, ਆਹ ਆਪਣੇ ਮੋਹਾਲੀ ਏਅਰਪੋਰਟ ਤੋਂ ਲੈ ਕੇ ਆਲਮੋਸਟ ਰਾਜਪੁਰੇ ਤੱਕ ਸੜਕ ਤੇ ਸਾਰੇ ਕਲੋਨੀ ਹੈ।
ਹੂੰ
ਕੋਈ ਦੋਸ਼ੀ ਅਸੀਂ ਵੀ ਤਾਂ ਹੈ, ਅਸੀਂ ਵੀ ਤਾਂ ਜ਼ਮੀਨਾਂ ਦਿੰਦੇ ਹਾਂ ਮਹਿੰਗੀਆਂ ਦੇ ਕੇ
ਮਤਲਬ ਤਾਂ ਪੰਜਾਹ ਹਜ਼ਾਰ ਕਿੱਲਾ ਹਰ ਸਾਲ ਕਵਰ ਕਰ ਜਾਂਦੇ ਆ
ਕਰਕੇ ਪੰਜਾਹ ਤੋਂ ਵੱਧ ਕਰ ਜਾਂਦੇ ਹਾਂ।
ਸਾਲ ਦਾ।
ਤੁਸੀਂ ਦੇਖੋ ਜੀ, ਤੁਸੀਂ ਜੇ ਕਿਤੇ ਤੁਸੀਂ ਉੱਚੀ ਹਾਈਟ ਤੇ ਕਿਤੇ ਜਾਂ ਡਰੋਨ ਨਾਲ ਕਿਤੇ ਪਾਰ ਕਰੋ ਤਾਂ ਕੁਰਾਲੀ ਤੋਂ ਆਪ ਦਾ ਫੀਤਾ ਪਾ ਲਿਓ, ਪਟਿਆਲੇ ਤੱਕ ਤਾਂ ਕਲੀਅਰ ਆਊ। ਉੱਧਰ ਵਾਲੀ ਜ਼ਮੀਨ ਤਾਂ ਸਾਰੀ ਸ਼ਹਿਰੀ ਹੋ ਗਈ।
ਹੂੰ
ਤੇ ਮੋਰਿੰਡੇ ਕੋਲੇ ਮਛਲੀ ਪਿੰਡ ਆ, ਉੱਥੇ ਮੈਟਰੋ ਸਟੇਸ਼ਨ ਕਹਿੰਦੇ ਭਵਿੱਖ 'ਚ ਬਣਨਾ। ਹੁਣ ਤੁਸੀਂ ਦੇਖ ਲਓ ਮੋਰਿੰਡੇ ਤੱਕ ਆ ਗਏ। ਪਹਿਲਾਂ ਸਾਡੇ ਕੋਲ ਨਾ ਪਾਣੀ ਰਹਿਣੇ।
ਫਿਰ ਪੰਜਾਬ ਦਾ ਕਾਬੂ ਰਹਿ ਜਾਊਗਾ।
ਨਹੀਂ, ਗੱਲ ਉੱਥੇ ਜਿਹੜੀ ਮੈਂ ਕਰਦਾ ਸੀ ਵੀ ਸੱਠ ਲੱਖ ਨੂੰ ਇੱਕ ਵਾਰੀ ਉਹਨੇ ਹੋਕਾ ਦਿੱਤਾ ਆ ਕੇ, ਤੇ
ਹੂੰ
ਹਾਂ
ਲੋਕ ਐ ਬਿੜਕਾਂ ਭੰਨਦੇ ਫਿਰਦੇ ਵੀ ਸਾਡੀ ਵੀ ਯਾਰ ਲੈ ਲਓ, ਸਾਡੀ ਵੀ ਲੈ ਲਓ।
ਬਸ ਆਹ
ਹੂੰ
ਜੀ, ਸਹੀ ਸਹੀ।
ਅਸੀਂ ਕੁੰਬੜੀ ਮਸਲਾ ਉੱਠਿਆ ਸੀਗਾ, ਮੁੰਡਿਆਂ ਦਾ ਦੋਨਾਂ ਕਤਲ ਹੋਇਆ।
ਕੀ ਕਰੀ ਜਾਂਦਾ, ਜਾ ਲਾ ਲਾ ਜਾਂ ਰਹਿਣ ਦੇ।
ਜਿਹੜਾ ਨਾ ਸਮਾਜਿਕ ਮੀਡੀਆ ਤੇ ਹੈ, ਲੋਕ ਕਮਲੇ ਕਰਦੇ। ਸਵੇਰੇ ਬਹੁਤੇ ਬੰਦੇ ਰੋਟੀ ਖਾਂਦੇ, ਫੋਨ ਖੋਲ ਲੈਂਦੇ, ਉਹਨਾਂ ਨੂੰ ਇਹ ਉਹਨੂੰ ਸੁੱਧੇ ਹੈ ਨਹੀਂ ਕਿ ਮੇਰੇ ਖੱਬੇ ਸੱਜੇ ਕੀ ਹੋਇਆ।
ਹਾਂ।
ਉਹਨਾਂ ਨੂੰ ਇਹ ਜਿਹਨੂੰ ਜਿੰਨੀ ਕੁ ਰੋਟੀ ਮਿਲਦੀ ਹੈ ਉੱਥੇ ਸੰਤੁਸ਼ਟ ਹੋ ਕੇ। ਅਸੀਂ ਦਿਮਾਗੀ ਤੌਰ ਤੇ ਅਪਾਹਜ ਹੋ ਗਏ, ਸਾਡੇ ਕੋਲ ਇਸ ਤਰ੍ਹਾਂ ਦੀ ਜਾਗਰੂਕਤਾ ਨਹੀਂ।
ਹੂੰ।
ਪਹਿਲਾਂ ਆਪਾਂ ਇਹ ਸੋਚਦੇ ਹੁੰਦੇ ਸੀ ਵੀ ਮੇਰਾ ਗੁਆਂਢੀ ਤਾਂ ਨਹੀਂ ਮੇਰੇ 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 ਮੇਰੀ ਕਿਸੇ ਗਲਤੀ ਨਾਲ
ਪਲੀਜ਼ ਯਾਰ ਹੌਲੀ।
ਹਾਂ।
ਡਿਸਟਰਬ ਹੋ ਰਿਹਾ।
ਅੱਛਾ ਜੀ।
ਹੁਣ ਅਸੀਂ ਨਹੀਂ ਸੋਚਦੇ, ਹੁਣ ਮੈਂ ਮੇਰਾ ਘਰ ਸਾਫ਼ ਚਾਹੀਦਾ। ਤੋਂ ਬਹੁਤ ਕੰਗਾਲੀ ਪੀਕ ਤੇ ਹੈ। ਜੇ ਤਾਂ ਤੁਸੀਂ ਪੱਤਰਕਾਰ ਹੋ ਜਾਂ ਆਰਟਿਸਟ ਹੈ ਜਾਂ ਸਮਾਜ ਸੇਵੀ ਹੈ, ਇਹ ਹੌਲੀ ਹੌਲੀ ਆਪਦਾ ਹੋਕਾ ਦਿੰਦੇ ਰਹਿਣਗੇ ਔਰ ਇਸੇ ਤਰ੍ਹਾਂ ਜ਼ਿੰਦਗੀ ਨੂੰ ਹੌਲੀ ਹੌਲੀ ਸਜਾਉਣ ਦੀ ਔਰ ਸੰਵਾਰਨ ਦੀ ਕੋਸ਼ਿਸ਼ ਕਰਨਗੇ। ਔਰ ਇਹ ਆਪਾਂ ਇਹ ਜਿਹੜਾ ਇਹ ਐਡੇ ਬੜੇ ਜਿਹੜੇ ਕੰਮ ਉਲਝੇ ਹੋਏ ਨਾ, ਇੱਕੋ ਦਿਨ 'ਚ ਨਹੀਂ ਸੋਲਵ ਹੋਣੇ।
ਹਾਂ।
ਔਰ ਹਰ ਚੀਜ਼ ਦਾ ਸਿਆਸਤ ਵੀ ਹੱਲ ਨਹੀਂ, ਸਮਾਜਿਕ ਜਾਗਰੂਕਤਾ ਹੀ ਹੱਲ ਹੈ। ਤੁਸੀਂ ਡੰਡੇ ਨਾਲ ਵੀ ਬਹੁਤ ਚੀਜ਼ਾਂ ਨਹੀਂ ਕਰਾ ਸਕਦੇ। ਤੇ ਹੁਣ ਵੀ ਕਈ ਕਈ ਵਾਰੀ ਬੰਦਾ ਜਦੋਂ ਪਰਚਾ ਮਿਲਦਾ ਤਾਂ ਵੀ ਅੱਗ ਲਾ ਜਾਂਦਾ।
ਹਾਂ।
ਉਹ ਇਹ ਹਰ ਬੰਦਾ, ਹਰ ਨੌਜਵਾਨ ਹਮਲਾ।
ਪਰ ਹਮਲੇ ਵਾਲੇ ਪਾਸੇ ਹੋ ਰਿਹਾ ਨਾ,
ਦੇਖੋ, ਦੁਨੀਆ ਦੀ ਜਿਹੜੀਆਂ ਬੈਸਟ ਜਿਹੜੀਆਂ ਬੈਸਟ ਰੇਸਿਸ ਹੁੰਦੀਆਂ ਨਾ ਜੀ, ਉਹਨਾਂ ਨਾਲ ਹੀ ਹੁੰਦਾ।
ਬੋਲੀ ਤੇ ਵੀ ਆ, ਪਾਣੀ ਤੇ ਵੀ ਆ, ਖੇਤੀ ਤੇ ਵੀ।
ਹੁਣ ਤੁਸੀਂ ਜਦੋਂ ਅਫਰੀਕਾ ਦੀ ਗੱਲ ਕਰੋ, ਤੁਹਾਨੂੰ ਅਮਰੀਕਨ ਅਫਰੀਕਨ ਅਮਰੀਕਨ ਕਹਿੰਦੇ ਨਾ, ਜਦ ਕਿ ਦੁਨੀਆ ਦੀ ਸਭ ਤੋਂ ਪੁਰਾਤਨ ਤੇ ਸਟਰੋਂਗ ਸਿਵਲਾਈਜੇਸ਼ਨ ਉੱਥੋਂ ਹੀ ਸ਼ੁਰੂ ਹੋਈ ਅਫਰੀਕਾ ਤੋਂ, ਤੇ ਅੱਜ ਉਹ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਭ ਤੋਂ ਸਟਰੋਂਗ ਤਾਂ ਉਹੀ ਸੀ, ਸਭ ਤੋਂ ਵੱਧ ਗੋਲਡ ਉੱਥੇ ਸੀ, ਤੇ ਅੱਜ ਉਹ ਦੇਸ਼ਾਂ ਵਿਦੇਸ਼ਾਂ 'ਚ ਕਿੱਥੇ ਲੱਗ ਗਏ?
ਹੂੰ ਹਾਂ
ਉਹ ਰੈਪ ਤੇ ਲੱਗ ਗਏ। ਤਾਂ ਲੋਫੀ ਮਿਊਜ਼ਿਕ ਹੈ, ਬੇਸਿਕਲੀ ਡਿਸਟਰਕਟਿਵ ਮਿਊਜ਼ਿਕ ਹੈ, ਫ੍ਰੀਕੁਐਂਸੀ ਬੜੀ ਡੇਂਜਰਸ ਹੈ।
ਹਾਂ
ਉਹ ਤੁਸੀਂ ਦੇਖੋ, ਪੂਰੇ ਅਮਰੀਕਾ ਜਿਹੜਾ ਸਭ ਤੋਂ ਸਟਰੋਂਗ ਕੰਟਰੀ ਹੈ, ਉਹ ਸਾਰੀ ਉਹ ਜਨਰੇਸ਼ਨ ਜਿਹੜੀ ਸਭ ਤੋਂ ਸਟਰੋਂਗ ਸੀ, ਉਹ ਉਸ ਤਰ੍ਹਾਂ ਦੇ ਅਬਿਊਜ਼ਿਵ ਲੈਂਗੁਏਜ ਵਾਲੇ ਗਾਣਿਆਂ ਤੇ ਲੱਗ ਗਈ। ਜਦ ਕਿ ਮੈਲੋਡੀ ਤਾਂ ਉੱਥੇ ਵੀ ਗਾਈ ਜਾਂਦੀ ਸੀ, ਸਿੰਫਨੀ ਤਾਂ ਉੱਥੇ ਵੀ ਚੱਲਦੀ ਸੀ, ਗੋਸਪਲ ਉੱਥੇ ਵੀ ਚੱਲਦੀ ਸੀ, ਬਟ ਉੱਧਰ ਨਾ ਕੋਈ ਕਮਰਸ਼ੀਅਲ ਸਿਸਟਮ ਹੀ ਉੱਥੇ ਫਿੱਟ ਕਰਨਾ, ਉੱਥੋਂ ਹੀ ਵਪਾਰ ਹੁੰਦਾ, ਉੱਥੋਂ ਹੀ ਸ਼ੋਅ ਨੇ, ਉਹੀ ਸਿਸਟਮ। ਉਹ ਇਹ ਹੌਲੀ ਹੌਲੀ ਇਹ ਚੀਜ਼ਾਂ ਸਾਡੇ ਵੀ ਮੁਲਕ ਚ ਆਉਣੀਆਂ, ਅਵੇਅਰ ਹੋਣ ਦੀ ਲੋੜ ਆ। ਆਪਾਂ ਸਾਰੇ, ਤੁਸੀਂ, ਮੈਂ,
ਤੋੜਨਾ ਤਾਂ ਨਾਲ ਤੁਸੀਂ ਹੁਣ ਨਵੇਂ ਆ।
ਹਾਂ
ਹਾਂਜੀ,
ਆਪਾਂ ਵਿਚਾਰਕ ਤੌਰ ਤੇ ਅਲੱਗ ਹੋ ਸਕਦੇ ਹਾਂ। ਅੱਜ ਭਗਵੰਤ ਪਾਵਰ ਚ ਹੈ, ਉਹਦੇ ਵਿਚਾਰ ਹੋ ਸਕਦੇ ਆ।
ਕੀ ਸਾਲ ਚ ਕਿੱਥੇ ਆ ਰੇ
ਕੱਲ੍ਹ ਨੂੰ ਕੋਈ ਹੋਰ ਸਰਕਾਰ ਆਉਂਦੀ ਹੈ, ਕੱਲ੍ਹ ਨੂੰ ਰਹਿਣਾ ਤਾਂ ਸਮਾਜ ਚ ਆਪਾਂ ਸਾਰਿਆਂ ਨੇ, ਆਪਾਂ ਮੁੱਦਿਆਂ 'ਚ ਤਾਂ ਵਿਚਰਨਾ ਹੀ।
ਬਿਲਕੁਲ ਵਿਚਰਨਾ।
ਔਰ ਅਖਲਾਕੀ ਤੌਰ ਤੇ ਮੇਰੀ ਕਦੇ ਨਹੀਂ ਗੱਲ ਹੋਈ, ਪਰਮਾਤਮਾ ਨੇ ਸਹੁੰ ਮੇਰੇ ਬਾਰੇ ਬਹੁਤ ਸਾਰੀਆਂ ਕਿਆਸ ਰਹੀਆਂ।
ਨਹੀਂ ਨਹੀਂ ਇਹਦੀ ਨਹੀਂ ਗੱਲ ਹੋਈ। ਨਹੀਂ, ਮੈਂ ਮੈਂ ਕਿਹਾ ਅੱਜ ਨਾ ਫੋਨ ਆ ਜੇ, ਪਹਿਲਾਂ ਨਹੀਂ ਲਿਖਦੇ ਆਪਣਾ ਕਰਦੇ।
ਥੋੜਾ ਜਿਹਾ ਪ੍ਰੈਸ਼ਰ ਪਾ ਕੇ ਦੇਖ ਲਓ, ਯਾਰੀ ਦੋਸਤੀ ਦਾ ਲਾਸਟ ਪੰਜਾਬ ਦਾ ਹੱਲ ਹੋ ਜੇ।
ਆ ਹੁਣ ਕਰਦੇ ਨੇ ਵੀ ਆਹ ਕੀ ਕਰਦਾ।
ਨਿੱਜੀ ਤੌਰ ਤੇ ਨਾ ਕਈ ਵਾਰੀ, ਕਿਉਂਕਿ ਮੈਂ ਮੀਡੀਆ 'ਚ ਬਹੁਤ ਘੱਟ ਹੋ ਜਾਂਦਾ, ਮੈਂ ਕੰਮ 'ਚ ਲੱਗਿਆ ਰਹਿੰਦਾ। ਮੈਨੂੰ ਲੱਗਦਾ ਇੱਕ ਪਰਿਵਾਰ 'ਚ ਇੱਕ ਬੰਦਾ ਲੱਗਿਆ ਤਾਂ ਸਾਰਿਆਂ ਨੇ ਉਸ ਨੂੰ ਸਰਪੰਚ ਹੀ ਪੈਣਾ, ਜਿੱਦਣ ਸਰਪੰਚ ਬਣਾਇਆ।
ਨਹੀਂ, ਥੋੜਾ ਜਿਹਾ ਪ੍ਰੈਸ਼ਰ ਪਾ ਕੇ ਦੇਖ ਲਈਏ, ਕਲੀਅਰ ਹੋ ਸਕਦਾ ਛੋਟੇ ਵੱਡੇ ਦਾ ਫਰਕ ਪੈ ਜਾਂਦਾ ਹੋਵੇ।
ਸੁਣੋ, ਮੇਰੀ ਨਿੱਜੀ ਤੌਰ ਤੇ ਮੈਂ ਪਹਿਲਾਂ ਵੀ ਕਿਸਾਨੀ ਨਾਲ ਜੁੜਿਆ ਸੀ, ਅੱਜ ਔਰ ਭਵਿੱਖ 'ਚ ਵੀ ਰਹੂੰਗਾ। ਇਹੀ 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 ਸਾਡੀ ਦੌੜ ਸੀ, ਇਹੀ ਸਾਡੀ ਸੋਚ ਹੈ, ਇਹਦੇ ਨਾਲ ਹੈ। ਮੈਂ ਤਾਂ ਵੀਹ ਸਾਲ ਤੋਂ ਇਹੀ ਗਾ ਰਿਹਾ ਬਹੁਤ ਇਸ ਤਰ੍ਹਾਂ। ਮੇਰੀ ਨਿੱਜੀ ਤੌਰ ਤੇ ਕਦੇ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ, ਪਰ ਆਪਾਂ ਇਹ ਵੀ ਨਾ ਸੋਚੀਏ ਵੀ ਸਾਡੇ ਨਾਲ ਉਹ ਨਹੀਂ ਤੁਰਦਾ, ਆਹ ਨਹੀਂ ਤੁਰਦਾ।
ਨਾਲੇ ਢਾਈ ਸਾਲਾਂ 'ਚ ਇੱਕ ਵਾਰੀ ਭਗਵੰਤ ਮਾਨ ਨੇ ਇੱਕ ਵਿਆਹ ਤੇ ਮੀਟਿੰਗ
ਮੰਨ ਲਓ ਅਸੀਂ ਇਸ ਅੰਦੋਲਨ ਦੇ ਸਪੋਰਟਰ ਹੈ ਜਾਂ ਜਿਹੜੇ ਸਾਡੇ ਅੱਗੇ ਲੱਗੇ ਆ ਸਾਡੇ ਸਰਕਾਰ ਦੇ, ਇਹ ਆਪਾਂ ਕਦੇ ਵੀ ਨਾ ਸੋਚੀਏ। ਮੈਂ ਪਿਛਲੇ ਅੰਦੋਲਨ 'ਚ ਇਹ ਕਹਿੰਦਾ ਵੀ ਆਪਾਂ ਬਹੁਤ ਥੋੜ੍ਹੇ ਆ, ਕੋਈ ਨਹੀਂ, ਸਿਰੜ ਦੀ ਜਿੱਤ ਹੋਇਆ ਕਰਦੀ ਹੈ। ਔਰ ਆਪਾਂ ਜਦੋਂ ਆਪਾਂ ਪੀਸਫੁਲ ਪ੍ਰੋਟੈਸਟ ਕਰਦੇ ਹਾਂ, ਕੋਈ ਵੀ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੀਏ ਭੜਕਾਵੀਂ, ਜਿਹਦੇ ਨਾਲ ਆਪਾਂ ਕਿਸੇ ਨੂੰ ਦਿੱਲੀ ਵਾਲੇ ਮੀਡੀਆ ਨੂੰ ਮੌਕਾ ਦੇਈਏ। ਅਸੀਂ ਜਿਵੇਂ ਪਹਿਲਾਂ ਆਪ ਦਾ ਸੰਦੇਸ਼ ਦਿੱਤਾ ਸੇਵਾ ਦਾ, ਤੇ ਬਾਬੇ ਜਦੋਂ ਜਿਵੇਂ ਸਾਡੇ ਗੁਰੂ ਸਾਹਿਬ ਨੇ ਕਿਹਾ ਲੰਗਰ ਸਭ ਨੂੰ ਖਿਲਾਉਣਾ, ਕੋਈ ਵਿਤਕਰਾ ਨਹੀਂ ਕਰਨਾ, ਉਵੇਂ ਇਹ ਵੀ ਜਿੱਤਿਆ ਜਾਊਗਾ। ਦੇਖੋ, ਆਪਾਂ ਮੇਰੀ ਸੁਣੋ, ਆਪਾਂ ਉਹਨਾਂ ਨੂੰ ਬੇਨਤੀ ਕਰਦੇ ਸਾਰਿਆਂ ਨੂੰ, ਚਲੋ ਆਪਣੇ ਵੱਡੇ ਆ। ਦੇਖੋ, ਜਦੋਂ ਆਪਾਂ ਕਿਸੇ ਜਨ ਸਮੂਹ ਨੂੰ ਤੋਰਨਾ ਹੁੰਦਾ, ਫਿਰ ਆਪਾਂ ਛੋਟੀ ਛੋਟੀਆਂ ਗੱਲਾਂ, ਉਹ ਕੋਈ ਨਹੀਂ ਵੱਡੇ ਆ ਜੇ ਕਹਿ ਤਾਂ ਕੋਈ ਗੱਲ ਨਹੀਂ, ਇਹ ਛੋਟੀ ਗੱਲ, ਆਪਾਂ ਕੋਈ ਗੱਲ ਨਹੀਂ ਕਰਦੇ। ਆਪਾਂ ਇਹ ਗੱਲ 'ਚ ਕਹਿੰਦੇ ਵੀ ਉਹਨਾਂ ਨੂੰ ਆਉਣਾ ਚਾਹੀਦਾ। ਅਸੀਂ ਵੀ ਸਾਰੇ, ਤੁਸੀਂ ਵੀ ਸਾਰੇ, ਅਸੀਂ ਸਾਰੇ ਬੇਨਤੀ ਕਰਦੇ ਵੀ ਸਾਰੇ ਇਕੱਠੇ ਹੋ ਕੇ ਮਿਲੀਏ। ਔਰ ਇਹ ਪੀਸਫੁਲ ਪ੍ਰੋਟੈਸਟ ਹੈ ਜੀ, ਕੋਈ ਇਸ ਤਰ੍ਹਾਂ ਦੀ ਗੱਲ ਹੈ ਨਹੀਂ ਵੀ ਜਿਹੜਾ ਤੁਹਾਡਾ ਵਿਚਾਰ ਅਲੱਗ ਹੋਵੇ ਤੇ ਇਹਨਾਂ ਦਾ ਅਲੱਗ ਹੋਵੇ। ਔਰ ਦੂਜਾ, ਜਦੋਂ ਬੰਦਾ ਜ਼ਿੰਦਗੀ ਦਾ ਹੀ ਦਾਅ ਲਾ ਕੇ ਪੈ ਗਿਆ ਬੈੱਡ ਤੇ, ਹੁਣ ਇਹ ਤੋਂ ਵੱਡੀ ਮਤਲਬ ਹੋਰ ਐਮਐਸਪੀ।
ਪਰ ਨਹੀਂ, ਇੱਕ ਨਾ ਇੱਕ ਸੁਣ, ਇਹਦਾ ਇਹਦਾ ਜਵਾਬ ਮੈਂ ਦਿੰਦਾ।
ਜੀ।
ਸਾਡੀਆਂ ਜੰਗਾਂ ਜ਼ਬਰ ਦੇ ਖਿਲਾਫ ਸਬਰ ਨਾਲ ਵੀ ਰਹੀਆਂ ਨੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਬਰ ਨਾਲ ਤੱਤੀ ਤਵੀ ਤੇ ਬਹਿ ਕੇ ਸ਼ਹਾਦਤ ਨਹੀਂ ਦਿੱਤੀ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜਾ ਕੇ ਕਹਿਤਾ ਸੀਗਾ ਉੱਥੇ ਵੀ ਲਓ ਮੈਨੂੰ ਈਨ ਬਣਾ ਲਓ, ਬਾਕੀ ਸਾਰੇ ਮੰਨਦੇ ਆ। ਕਿ ਉਸ ਜ਼ਬਰ ਦਾ ਮੁਕਾਬਲਾ ਸਬਰ ਨਾਲ ਨਹੀਂ ਹੋਇਆ। ਜਿੱਥੇ ਸਾਨੂੰ ਖੰਡਾ ਚੱਕਣਾ ਪਿਆ ਤੇ ਖੜਕਾਉਣੀ ਪਈ, ਉਹ ਵੀ ਖੜਕਾਈ, ਛੇਵੇਂ ਪਾਤਸ਼ਾਹ ਨੇ ਖੜਕਾਈ, ਦਸਵੇਂ ਪਾਤਸ਼ਾਹ ਨੇ ਖੜਕਾਈ। ਜਿੱਥੇ ਜ਼ਬਰ ਦਾ ਮੁਕਾਬਲਾ, ਜ਼ੁਲਮ ਦਾ ਮੁਕਾਬਲਾ ਸਬਰ ਨਾਲ ਦਿੱਤਾ, ਉਹ ਵੀ ਸਾਡੇ ਪਾਤਸ਼ਾਹਾਂ ਨੇ ਦਿੱਤਾ।
ਤੁਹਾਨੂੰ ਲੱਗਦਾ ਵੀ ਉਹ ਇੱਕ ਬਹਾਨਾ ਉਹਨਾਂ ਦਾ ਫਿਰ ਇੱਥੇ ਨਾ ਆਉਣ ਦਾ ਜਾਂ ਸਪੋਰਟ ਨਾ ਕਰਨ ਦਾ, ਉਹ ਇੱਕ ਬਹਾਨਾ ਲੱਭਿਆ ਉਹਨਾਂ ਨੇ ਵੀ ਅਸੀਂ ਤਾਂ ਲੜ ਕੇ ਜਾਂ ਜੂਝ ਕੇ।
ਸਾਡੇ ਕੋਲ ਦੋਨੇ ਸੰਕਲਪ ਨੇ। ਹੈਂ? ਨਹੀਂ, ਸਾਡੇ ਕੋਲ ਸਾਡਾ ਸੰਕਲਪ ਹੈ, ਤੁਸੀਂ ਦੱਸ ਦਿਓ ਕੀ ਸਾਡੇ ਗੁਰੂ ਫਿਰ ਉਦੋਂ ਨਹੀਂ ਖੰਡਾ ਚੱਕ ਸਕਦੇ?
ਨਹੀਂ, ਉਹ ਵੀ ਆ ਜਾਣ, ਉਹ ਵੀ ਆ ਜਾਣ। ਮਤਲਬ ਜੇ ਦੂਜੀਆਂ ਜਥੇਬੰਦੀਆਂ ਨੂੰ ਲੱਗਦਾ ਵੀ ਸਾਡੇ ਕੋਲ ਇੱਕ ਹੋਰ ਵੇ ਹੈ, ਉਹ ਵੀ ਆ ਜਾਣ, ਇੱਥੇ ਮਿਲ ਬੈਠਣ ਸਾਰੇ ਇਕੱਠੇ, ਫਿਰ ਇੱਕ ਵਿੱਚ
ਜੇ ਜੇ ਲੱਗਦਾ ਸਟੇਜ ਨਹੀਂ ਇਕੱਠੀ ਕਰ ਸਕਦੇ, ਅਲੱਗ ਸਟੇਜ ਲਾ
ਯਾਰ ਮਕਸਦ ਤਾਂ ਇੱਕ
ਗੱਲ ਸੁਣੋ, ਉਹ ਵੀ ਆ ਜਾਣ, ਇੱਥੇ ਮਿਲ ਬੈਠਣ, ਸਾਰੇ ਬੈਠ ਕੇ ਇੱਕ ਗੋਸ਼ਟੀ ਕਰਨ, ਜਿਹੜੇ ਸਿਆਣੇ ਪੱਤਰਕਾਰ, ਅਕਲਮੰਦ ਲਾਇਰ, ਪੜ੍ਹੇ ਲਿਖੇ ਡਾਕਟਰ, ਕਿਸਾਨ ਵਿੰਗ ਦੇ ਜਾਂ ਸਮਾਜ ਸੇਵੀ, ਸਾਰੇ ਇਕੱਠੇ ਬੈਠਣ, ਫਿਰ ਇੱਕ ਡਿਸੀਜਨ ਲੈਣ। ਡੱਲੇਵਾਲ ਸਾਹਿਬ ਵੀ ਤਾਂ ਆਪਣੇ ਨਾਲ ਹੀ ਹੈ। ਜੇ ਸਾਰੇ ਇਕੱਠੇ ਹੋ ਕੇ ਆਪਾਂ ਇੱਕ ਹੋਰ ਡਿਸੀਜਨ ਲੈਂਦੇ ਆ ਤਾਂ ਡੱਲੇਵਾਲ ਸਾਹਿਬ ਕਿਤੇ ਨਾ ਕਰ ਦੇਣਗੇ? ਉਹ ਤਾਂ ਹੁਣ ਇਸ ਲਈ ਪਿਆ ਕਿਉਂਕਿ ਹੋਰ ਕੋਈ ਤੁਰਿਆ ਨਹੀਂ। ਜੇ ਆਪਾਂ ਸਾਰੇ ਇਕੱਠੇ ਹੋ ਜਾਵਾਂਗੇ, ਆਪਾਂ ਹੋਰ ਨਵਾਂ ਡਿਸੀਜਨ ਵੀ ਲੈ ਸਕਦੇ ਹਾਂ।
ਬੱਬੂ ਜੀ, ਤੁਹਾਡੀ ਕੋਈ ਇੰਡਸਟਰੀ ਲਈ
ਤੋਂ ਔਰ ਦੂਜੀ ਗੱਲ, ਜਿਹੜੇ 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 ਲੀਡਰ ਹੈ, ਇਕੱਲੀ ਸਰਕਾਰ ਨੂੰ ਆਪਾਂ ਦੋਸ਼ ਦਿੰਦੇ, ਜਿਹੜੇ ਆਪੋਜੀਸ਼ਨ 'ਚ ਬੈਠੇ ਆ, ਜਿਹੜੇ ਚੁਣੇ ਹੋਏ ਆ, ਕੀ ਉਹਨਾਂ ਦਾ ਨਹੀਂ ਫਰਜ਼ ਬਣਦਾ ਉਰੇ ਆਉਣ ਦਾ?
ਬਿਲਕੁਲ। ਵੱਡਾ
ਉਹ ਕਿਉਂ ਨਹੀਂ ਆਉਂਦੇ? ਕੋਈ ਪਾਰਟੀ ਨਹੀਂ, ਉਹ ਸਾਰਿਆਂ ਨੂੰ ਆਉਣਾ, ਮੁੱਦਾ ਆਪਣਾ ਸਾਰਿਆਂ ਦਾ ਸਾਂਝਾ ਹੀ ਹੈ।
ਇਹ ਕਹਿੰਦਾ ਮਰਨ ਦਿਓ ਪੰਜਾਬ ਨੂੰ, ਰਾਜਸਥਾਨ ਨੂੰ ਕੋਈ ਪਰਵਾਹ ਨਹੀਂ, ਸਾਨੂੰ ਪੈਸਾ ਆਉਣਾ ਚਾਹੀਦਾ। ਦਿੱਲੀ ਦੀਆਂ ਚੋਣਾਂ ਨੇ, ਉਹਨਾਂ ਚੋਣਾਂ 'ਚ ਫੰਡ ਕਿਵੇਂ ਇਕੱਠਾ ਕਰਨਾ ਵਰਕਰਾਂ ਨੂੰ ਪਤਾ ਵੀ ਮੋਟਾ ਰੁਪਈਆ ਫੈਕਟਰੀਆਂ ਤੋਂ ਲੈਣਾ, ਅਸੀਂ ਲੋਕਾਂ ਨੂੰ ਕੁੱਟ ਕੇ ਘਰਾਂ 'ਚ ਵਾੜ ਦਿਆਂਗੇ।
ਹੂੰ
ਉਹਤੇ ਮਾਹੌਲ ਕੀ ਬਣਾਇਆ ਉਹਦੇ ਉੱਥੇ ਉਹਨਾਂ ਨੇ ਸਟੇਜ ਲਵਾਈ, ਉਹ ਲਲਕਰੇ ਮਾਰਦੇ ਸੀ ਨਾ ਬੰਦੇ ਖੜੇ, ਉੱਥੇ ਪੁਲਿਸ ਦੀ ਸੁਰੱਖਿਆ ਦਿੱਤੀ ਹੋਈ ਸੀ।
ਉਹ ਬਾਅਦ ਚ ਵੀ ਵੀਡੀਓ ਆਈ ਉਹਨਾਂ ਦੀ।
ਪ੍ਰਵਾਸੀਆਂ ਦੀਆਂ ਗੱਡੀਆਂ ਭਰ ਕੇ ਜਾ ਰਹੀਆਂ ਉਹ ਧਰਨੇ ਦੇ ਵਿੱਚ, ਰੈਲੀ ਦੇ ਵਿੱਚ ਦੋ ਗੱਡੀਆਂ ਪੁਲਿਸ ਦੀਆਂ ਮੂਹਰੇ ਆ, ਦੋ ਮਗਰ ਹੈ। ਮਾਹੌਲ ਕੀ ਕਰਨਾ ਸੀ ਵੀ ਇੱਥੇ ਲੋਕਾਂ ਨੂੰ ਲੜਾ ਦਿਓ, ਟਕਰਾਅ ਪੈਦਾ ਕਰ ਦਿਓ, ਦੋ ਚਾਰ ਬੰਦੇ ਮਰ ਜਾਣਗੇ, ਜਿਹੜੇ ਰੌਲਾ ਪਾਉਂਦੇ ਆ ਪਾਣੀ ਵਾਲਾ ਇਹ ਚੱਕ ਕੇ ਅੰਦਰ, ਤੇ ਪਾਣੀ ਦਾ ਮੁੱਦਾ ਗਾਇਬ।
ਹਰ ਵਾਰੀ ਲੱਖੇ ਬਾਈ ਪੰਜਾਬੀਆਂ ਤੇ ਖਤਰਾ ਕਿਉਂ ਲੱਗਦਾ ਸਟੇਟ ਨੂੰ?
ਇੱਕ ਵੀ ਹੈ ਨਾ, ਇਹ ਗੱਲ ਕੀ ਕਰ ਰਹੇ ਆ, ਲਾ ਐਂਡ ਆਰਡਰ ਦਾ ਮਸਲਾ ਬਣਾ ਰਹੇ ਆ, ਨਾ ਕਿ ਕਾਲੇ ਪਾਣੀ।
ਨਹੀਂ, ਪਾਣੀ ਵਾਲੇ ਮਸਲੇ ਨੂੰ ਪ੍ਰਵਾਸੀਆਂ ਨਾਲ ਜੋੜ ਕੇ, ਪੰਜਾਬੀਆਂ ਨਾਲ ਜੋੜ ਕੇ
ਸ਼ੇਰਾ ਇਹ ਪਤਾ ਕੀ ਹੈ ਜਗਮੀਤ, ਸਭ ਤੋਂ
ਨਹੀਂ, ਪ੍ਰਵਾਸੀ ਪਾਣੀ ਨਹੀਂ ਪੀਂਦੇ।
ਤੇ ਪਰ ਸਰਕਾਰ ਫਿਰ ਇਹੀ ਕਹਿਣਾ ਚਾਹੁੰਦੀ, ਤੁਹਾਡਾ ਮਤਲਬ?
ਵੱਡਾ ਨਹੀਂ ਨਹੀਂ ਜਗਮੀਤ, ਮਸਲਾ ਪਤਾ ਕੀ, ਪੰਜਾਬ ਦੇ ਹਰ ਮਸਲੇ ਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਦੱਬ ਦਿੱਤਾ ਜਾਂਦਾ ਹੈ।
ਹਾਂ
ਅਲੱਗ ਤਰ੍ਹਾਂ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ। ਉਸ ਦਿਨ ਵੀ ਆਹੀ ਹੋ ਰਿਹਾ ਸੀ। ਉਸ ਦਿਨ ਕੀ ਹੋ ਰਿਹਾ ਸੀ ਕਿ ਬੰਦੇ ਮਾਰੋ ਚਾਰ ਜਾ ਕੇ, ਉਹਨਾਂ ਦੇ ਬੰਦੇ ਬੈਰੀਕੇਡ ਤੋੜ ਦਿਓ। ਤੈਨੂੰ ਅਸੀਂ ਤੋੜ ਕੇ ਵਿਖਾਇਆ ਕਿ ਬੈਰੀਕੇਡ ਤੋੜ ਦਿਆਂਗੇ, ਜਾਹੋ ਜਲਾਲ ਵਿਖਾਇਆ। ਪਰ ਮੈਂ ਰੋਕਿਆ ਕਿਉਂ ਮੁੰਡਿਆਂ ਨੂੰ ਕਿ ਚਾਰ ਮਰਨਗੇ ਬੰਦੇ, ਦਸ ਜਣੇ ਅੰਦਰ ਹੋਣਗੇ, ਅਸੀਂ ਵੀ ਹੋਵਾਂਗੇ, ਕਾਲੇ ਪਾਣੀ ਦਾ ਮੋਰਚਾ ਖਤਮ। ਆਹੀ ਹੁੰਦਾ ਰਿਹਾ ਨਾ। ਇਸੇ ਲਈ ਮੈਂ ਮੁੰਡਿਆਂ ਤੋਂ ਪੁੱਛਿਆ ਕਿ ਕਾਲੇ ਪਾਣੀ ਬੰਦ ਕਰਨੇ ਆ ਜਾਂ ਚਾਰ ਬੰਦਿਆਂ ਦੇ ਥਪੜੇ ਮਾਰਨੇ ਆ? ਉਹ ਆਂਹਦੇ ਨੇ ਜੀ ਕਾਲੇ ਪਾਣੀ ਬੰਦ ਕਰਨੇ, ਤੇ ਬਹਿ ਗਏ। ਪਰ ਹੁਣ ਇਹ ਵੇਖ ਗਵਰਨਮੈਂਟ ਦੀ ਨੀਅਤ ਕੀ ਹੈ।
ਜੇ ਇਹਨਾਂ ਤੋਂ ਤਿੰਨ ਸੈਂਟਰ ਜਿੱਥੋਂ ਦਸ ਕਰੋੜ ਬੱਬੂ ਦਸ ਸਾਢੇ ਦਸ ਕਰੋੜ ਲੀਟਰ ਪਾਣੀ ਪੈਂਦਾ ਹੈ, ਕਾਲਾ ਪਾਣੀ, ਜੇ ਉਹਨੂੰ ਬੰਦ ਕਰਾਉਣ ਲਈ ਸਾਨੂੰ ਜਿੱਥੇ ਆਰਡਰ ਹੋ ਚੁੱਕੇ ਨੇ ਇੰਨਾ ਔਖਾ ਹੋਣਾ ਪੈ ਰਿਹਾ, ਤਾਂ ਮੈਂ ਤੁਹਾਨੂੰ ਦੱਸਾਂ ਚੌਦਾਂ ਸੌ ਸੈਂਟਰ ਨੇ ਜਿਹਦੇ ਨਾਲ ਸਰਫੇਸ ਦਾ ਪਾਣੀ ਖਰਾਬ ਹੋ ਰਿਹਾ, ਉਤਲਾ ਪਾਣੀ ਧਰਤੀ ਤੋਂ, ਤੇ ਛੇ ਸੌ ਸੈਂਟਰ ਨੇ ਜੋ ਪਾਣੀ ਦਾ ਧਰਤੀ ਹੇਠਲਾ ਖਰਾਬ ਕਰ ਰਹੇ ਨੇ, ਜਿਹੜੇ ਰਿਵਰਸ ਬੋਰ ਕਰਕੇ ਥੱਲੇ ਪਾ ਰਹੇ ਨੇ। ਕੱਲੀ ਇੱਕ ਜੀਰਾ ਫੈਕਟਰੀ ਦਾ ਆਪਾਂ ਧਰਨਾ ਲਾ ਕੇ ਬੰਦ ਕਰਾਈ ਹੈ, ਕਿੰਨੀਆਂ ਫੈਕਟਰੀਆਂ ਨੇ, ਕਿੰਨੇ ਦਰਿਆ ਨੇ। ਕੀ ਆ ਸੰਘਿਆਂ ਵਾਲੀ ਡਰੇਨ ਹੈ ਜਿਹੜੀ ਜਲੰਧਰ ਵੱਲ ਆ, ਹੰਸਲਾ ਨਦੀ ਆ, ਇਤਿਹਾਸਕ ਨਦੀ ਸੀ ਸਾਡੀ ਫਤਿਹਗੜ੍ਹ ਸਾਹਿਬ।
ਹੂੰ
ਕਿੰਨੇ ਹੋਰ ਐ ਜੇ ਆ ਬੱਸੀ ਡੇਰਾ ਬੱਸੀ ਕੀ ਹੋ ਰਿਹਾ, ਬੱਦੀ ਵਾਲਾ ਸਾਰਾ ਕੁਝ ਆ ਰਿਹਾ ਘੱਗਰ ਦੇ ਵਿੱਚ। ਇਹ ਸਾਰਾ ਕੁਝ ਬੰਦ ਕਿਵੇਂ ਕਰਾਵਾਂਗੇ ਯਾਰ ਅਸੀਂ? ਹਰ ਥਾਂ ਤੇ ਐ ਕੇਸ ਲੜਾਂਗੇ, ਸੌ ਸਾਲ ਲੱਗ ਜੂਗਾ। ਸੋ ਅਸੀਂ ਇੱਕੋ ਗੱਲ ਕਹਿ ਰਹੇ ਹਾਂ, ਸਰਕਾਰ ਬੇਈਮਾਨ ਹੈ। ਜੇ ਸਰਕਾਰ ਕੋਈ ਸਹੀ ਹੋਊਗੀ ਤਾਂ ਉਹ ਇਹ ਕਾਲੇ ਪਾਣੀ ਨੂੰ ਮੇਨ ਮੁੱਦਾ ਬਣਾਊਗੀ, ਬੰਦ ਕਰੂਗੀ। ਸੋ ਜਿਨ੍ਹਾਂ ਨੇ ਸਰਕਾਰ ਚੁਣੀ ਹੈ ਲੋਕਾਂ ਨੇ, ਪਹਿਲੀ ਜਨਵਰੀ ਤੋਂ ਉਹਨਾਂ 'ਚ ਜਾਵਾਂਗੇ, ਉਹਨਾਂ ਨੂੰ ਕਵਾਂਗੇ। ਔਰ ਅਨੰਦਪੁਰ ਸਾਹਿਬ ਜਦੋਂ ਵਿਸਾਖੀ ਵਾਲੇ ਦਿਨ ਉੱਥੇ ਲੋਕਾਂ ਦਾ ਵੱਡਾ ਇਕੱਠ ਬਣਾ ਕੇ ਆਹਵਾਨ ਕਰਾਂਗੇ, ਇਹਦੀ ਗੱਲ ਮੰਨ ਜੋ, ਇਸ ਪਾਣੀ ਨੂੰ ਬੰਦ ਕਰਨ ਲਈ ਤੁਰ ਪਓ, ਨਹੀਂ ਤਾਂ ਤੁਸੀਂ ਜਾਓਗੇ। ਔਰ ਜਿਹੜੇ ਨਵੇਂ ਆਉਣਗੇ ਉਹਨਾਂ ਦਾ ਮੇਨ ਮੁੱਦਾ ਕਾਲੇ ਪਾਣੀ ਹੋਊਗਾ।
ਤਿੰਨ ਤਰੀਕ ਤਿੰਨ ਤਰੀਕ ਨੂੰ ਛਾਉਣੀ ਬਣਾਇਆ ਲੁਧਿਆਣੇ ਨੂੰ,
ਇਹ ਕਲੀਅਰ ਕੱਟ
ਬਿਲਕੁਲ।
ਲੋਕ ਪਹੁੰਚ ਗਏ।
ਹੂੰ
ਇੱਥੋਂ ਅਸੀਂ ਉਸ ਦਿਨ ਤੋਂ ਹੀ ਖੜੇ ਆਂ, ਅੱਜ ਵੀ ਉਸੇ ਗੱਲ ਤੇ ਖੜੇ ਆਂ ਵੀ ਨਾ ਧਰਤੀ ਹੇਠਾਂ ਤੇ ਨਾ ਦਰਿਆਵਾਂ 'ਚ ਇੱਕ ਬੂੰਦ ਜ਼ਹਿਰ ਦੀ ਨਹੀਂ ਪੈਣ ਦੇਣੀ। ਪੂਰਾ ਪੰਜਾਬ ਜਾਮ ਕਰਾਂਗੇ ਤੇ ਉਹਦੀ ਲਾਮਬੰਦੀ ਦੀ ਇੱਕ ਜਨਵਰੀ ਤੋਂ ਅਸੀਂ ਪੰਜਾਬ 'ਚ ਤੁਰ ਰਹੇ ਹਾਂ। ਤੁਹਾਡੇ ਪਿੰਡਾਂ 'ਚ, ਸ਼ਹਿਰਾਂ 'ਚ, ਤੁਹਾਡੇ ਜ਼ਿਲ੍ਹਿਆਂ 'ਚ ਆ ਰਹੇ ਹਾਂ। ਲੋਕਾਂ ਨੂੰ ਅਪੀਲ ਕਰਦੇ ਹਾਂ, ਲੋਕ ਲਹਿਰ ਬਣਾਉਣ ਦੀ ਲੋੜ ਹੈ, ਕਿਉਂਕਿ ਇਹ ਇਕੱਲਾ ਸਾਡਾ ਦਰਿਆਵਾਂ ਦਾ ਪਾਣੀ ਜ਼ਹਿਰੀਲਾ ਨਹੀਂ ਹੋ ਰਿਹਾ, ਧਰਤੀ ਹੇਠਾਂ ਪਾਣੀ ਨਹੀਂ ਜ਼ਹਿਰੀਲਾ ਹੋ ਰਿਹਾ, ਸਾਡਾ ਪਾਣੀ ਮੁੱਕ ਵੀ ਰਿਹਾ। ਤੁਹਾਡੇ ਕੋਲ ਬਾਰਾਂ ਪੰਦਰਾਂ ਸਾਲ ਪਾਣੀ ਦੀ ਕਹਾਣੀ ਆ।
ਹੂੰ
ਮੈਂ ਕਹਿੰਦਾ ਬਾਰਾਂ ਪੰਦਰਾਂ ਸਾਲ ਛੱਡੋ, ਤੁਹਾਡੇ ਕੋਲੇ ਚਾਰ ਪੰਜ ਸਾਲ ਦੀ ਕਹਾਣੀ ਰਹਿ ਗਈ ਪਾਣੀ ਦੀ।
ਉਹ ਬਾਰਾਂ ਸਾਲ ਤਾਂ ਤਾਂ ਨਾ ਅਮਿਤੋਜ ਜੀ ਦੇ ਪਿੰਡ ਤੋਂ ਲੈ ਕੇ ਮੇਰੇ ਪਿੰਡ ਤੱਕ ਜਿਹੜੇ ਮਰਜ਼ੀ ਘਰ ਚ ਵੜ ਜਾਓ, ਕਾਲਾ ਪੀਲੀਆ।
ਮੈਂ ਕਹਿੰਦਾ ਪੰਜਾਬ ਪੰਜਾਬ ਪੂਰੇ ਭਾਰਤ ਦੇ ਵਿੱਚੋਂ ਪਹਿਲੇ ਨੰਬਰ ਤੇ ਆ ਕਾਲੇ ਪੀਲੀਏ 'ਚ, ਕੈਂਸਰ 'ਚ।
ਪੰਦਰਾਂ ਕਿਲੋਮੀਟਰ ਦਾ ਫਰਕ ਹੋਣਾ ਅਮਿਤੋਜ ਜੀ। ਆਪਾਂ ਗਏ ਹੀ ਉਹਨਾਂ ਪਿੰਡਾਂ 'ਚ।
ਹਾਂ, ਤੂੰ ਨਾਲ ਸਾਡੇ ਜਾਂਦਾ ਰਿਹਾ, ਹਾਲਾਤ ਦੇਖ ਕੀ ਆ ਲੋਕਾਂ
ਆ। ਮਾੜੀ ਪਾਣੀ ਪੀ ਕੇ ਡੰਡ ਮਾਰਦੇ ਸੀ, ਸਿਹਤ ਬਣ ਜਾਂਦੀ ਸੀ। ਉਹੀ ਪੰਜਾਬ ਹੈ।
ਬਿਲਕੁਲ।
ਪਾਣੀ ਦੀ ਹੋਂਦ ਤੇ ਤਾਂ ਅਸੀਂ ਹੈ। ਪਹਿਲਾਂ ਸਪਤ ਸਿੰਧੂ ਸੀ ਨਾ, ਫਿਰ ਪੰਚਨਾਦ, ਫਿਰ ਪੰਜਾਬ। ਪਾਣੀ ਦੇ ਨਾਲ ਸਾਡੀ ਹੋਂਦ ਹੈ, ਸਾਡੀ ਹੋਂਦ ਤੇ ਹਮਲਾ ਹੈ। ਤੇ ਜੇ ਹੋਂਦ ਹੀ ਖਰਾਬ, ਬੰਦਾ ਕੰਮ ਹੀ ਜਾਊ ਸਾਰਾ।
ਜਿਹੜੀ ਜਗ੍ਹਾ ਤੇ ਆਪਾਂ ਬੈਠੇ ਹਾਂ ਜੀ ਅੱਜ, ਕਿਸਾਨ ਅੰਦੋਲਨ ਦੋ ਚੱਲ ਰਿਹਾ। ਸਾਡੇ ਕੁਝ ਪਲ ਦੀ ਦੂਰੀ ਦੇ ਪਿੱਛੇ ਡੱਲੇਵਾਲ ਸਾਹਿਬ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ, ਪੰਜਾਬ ਦੇ ਭਵਿੱਖ ਦੀ ਲੜਾਈ ਲੜ ਰਹੇ। ਮੇਰਾ ਸਵਾਲ ਬੱਬੂ ਜੀ ਤੁਹਾਨੂੰ ਆ, ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਪਹਿਲਾਂ ਆਪਾਂ ਜਿੱਤਿਆ ਸਾਰਿਆਂ ਨੇ, ਉਦੋਂ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਦਾ ਬਿਆਨ ਆਇਆ, ਉਹ ਕਹਿੰਦੇ ਵੀ ਪੰਜਾਬ ਬਿਨਾਂ ਤੇ ਸਿੱਖਾਂ ਬਿਨਾਂ ਭਾਰਤ ਨਹੀਂ ਹੈ। ਇਹ ਤੇ ਭਾਰਤ ਦੇ ਜਿਹੜਾ ਨੱਕ ਤੇ ਜਿਹੜਾ ਮੱਥੇ ਦਾ ਟਿੱਕਾ ਹੈ, ਮਤਲਬ ਇਹ ਤਾਂ ਸੋਭਦੇ ਆ ਪੰਜਾਬ ਦੇ ਮੱਥੇ, ਸਿਰ ਭਾਰਤ ਦੇ ਮੱਥੇ ਤੇ ਬੈਠੇ। ਜਿਹਨੂੰ ਇੰਨੀ ਚਿੰਤਾ ਹੈ, ਜੇ ਭਾਰਤ ਪੰਜਾਬ ਬਿਨਾਂ ਕੁਝ ਨਹੀਂ ਹੈ ਤਾਂ ਫਿਰ ਲੋਕ ਕਿਉਂ ਰੁਲ ਰਹੇ ਹੈ? ਜੇ ਕੋਈ ਜਾਣਾ ਚਾਹੁੰਦਾ ਹੈ, ਬੰਬ ਕਿਉਂ ਮਾਰੇ ਜਾ ਰਹੇ ਨੇ? ਤੁਸੀਂ ਕਿਵੇਂ ਸਮਝਦੇ ਹੋ?
ਸ਼ਾਸਕਾਂ ਦੀ ਇੱਕ ਪ੍ਰੋਬਲਮ ਹੈ ਕਿ ਚੁਣੇ ਨਹੀਂ ਜਾਂਦੇ
ਨਹੀਂ ਨਹੀਂ, ਇੱਕ ਮਿੰਟ ਵੀਰੇ, ਛੇੜੋ ਨਾ ਬੜਾ
ਜੀ।
ਉਦੋਂ ਇਹਨਾਂ ਦਾ ਬਿਹੇਵੀਅਰ ਜਦੋਂ ਇਹ ਚੁਣੇ ਜਾਂਦੇ ਫਿਰ ਬਦਲ ਜਾਂਦੇ।
ਜੀ। ਹੂੰ।
ਜਿਹੜੀਆਂ ਲੋਕਾਂ ਦੀਆਂ ਮੰਗਾਂ, ਜਿੱਦਾਂ ਹੁਣ ਮੰਨ ਲਓ ਯੂਨੀਅਨ ਲੀਡ ਕਰਦੀ ਹੈ ਕਿਸੇ ਵੀ ਧਰਨੇ, ਇਹ ਤੋਂ ਪਹਿਲਾਂ ਤਾਂ
ਜੀ। ਹੂੰ।
ਉੱਚੀ ਬੋਲੋ ਜੀ।
ਸਟੇਟ ਦੇ ਐਮ ਐਲ ਏ ਆ ਜਾਂ ਐਮ ਪੀ ਆ ਜਿਹੜੇ ਚੁਣੇ ਹੋਏ, ਜਿਹੜੇ ਜਿੱਤੇ ਹੋਏ ਜਾਂ ਜਿਹੜੇ ਨਹੀਂ ਵੀ ਜਿੱਤੇ, ਜਿਹੜੇ ਲੀਡਰਸ਼ਿਪ ਕੁਆਲਿਟੀ ਰੱਖਦੇ, ਕਿਸੇ ਵੀ ਮੋਰਚੇ ਨੂੰ ਪਹਿਲਾਂ ਉਹਨਾਂ ਨੂੰ ਸਾਂਭਣਾ ਚਾਹੀਦਾ, ਫਿਰ ਯੂਨੀਅਨ ਆ, ਫਿਰ ਲੋਕ, ਕਿਉਂਕਿ ਸਟੇਟ ਦੇ ਹੱਕਾਂ ਦੀ ਗੱਲ ਹੈ।
ਜੀ।
ਔਰ ਇਹ ਮਤਲਬ ਇੱਥੇ ਕੋਈ ਜਿੱਦਾਂ ਅਕਾਲੀ ਕਾਂਗਰਸੀ ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਵੀ ਲੀਡਰ ਹੈ ਜਾਂ ਬਣਨਾ ਚਾਹੁੰਦਾ ਜਾਂ ਜਿਹਦੇ 'ਚ ਕਪੈਸਿਟੀ ਹੈ, ਉਹ ਤਾਂ ਮੂਹਰੇ ਚਾਹੀਦਾ। ਸੋ ਸਭ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਇੱਕ ਸਾਡੇ 'ਚ ਏਕੇ ਦੀ ਬਹੁਤ
ਇਕਜੁੱਟਤਾ ਦੀ ਲੋੜ।
ਦੇਖੋ, ਪੰਜਾ- ਅਸੀਂ ਜੇ ਆਪਾਂ ਜਦੋਂ ਪਹਿਲਾਂ ਸਾਰੇ ਇਕੱਠੇ ਹੁੰਦੇ ਸੀ, ਅਸੀਂ ਅਸੀਂ ਛੋਟੇ ਅਸੀਂ ਨਹੀਂ, ਕਿਉਂਕਿ ਅਸੀਂ ਅਸੀਂ ਤਾਂ ਲੀਡਰ ਹਾਂ ਉਹ ਅਸੀਂ ਕਹਿ ਸਕਦੇ ਹਾਂ ਵੱਡੇ ਬਜ਼ੁਰਗਾਂ ਨੂੰ।
ਜੀ,
ਉਦੋਂ ਵੀ ਇਦਾਂ ਹੀ ਸੀ ਵੀ ਗਰੁੱਪਿਜ਼ਮ ਬਹੁਤ ਸੀ, ਇੱਕ ਤੁਰਦਾ ਖੱਬੇ ਨੂੰ, ਦੂਜਾ ਸੱਜੇ ਨੂੰ।
ਸਹੀ।
ਚਲੋ ਜੇ ਵਿਚਾਰਕ ਤੌਰ ਤੇ ਤੁਹਾਡੇ ਸੌ ਮਤਭੇਦ ਹੋ ਸਕਦੇ ਆ, ਪੁਰਾਤਨ ਕਾਲ 'ਚ ਵੀ ਹੁੰਦੇ, ਪਰ ਜਦੋਂ ਹੁਣ ਇੱਕ ਬੰਦੇ ਨੇ ਆਪਦੀ ਜ਼ਿੰਦਗੀ ਦਾਅ ਤੇ ਲਾ ਦਿੱਤੀ, ਹੁਣ ਬਾਕੀ ਯੂਨੀਅਨ ਵਾਲਿਆਂ ਨੂੰ ਇਸ ਤਰ੍ਹਾਂ ਦੀ ਈਗੋ ਨਹੀਂ ਰੱਖਣੀ ਚਾਹੀਦੀ।
ਸਹੀ।
ਉਹ ਦੇਸ਼ ਉਹਨਾਂ ਨੂੰ ਆਉਣਾ ਚਾਹੀਦਾ, ਉਹ ਇੱਥੇ ਚਾਹੀਦੇ ਆ। ਚਲੋ ਬੰਦਾ ਕਹਿੰਦਾ ਚੱਲ ਇੱਕ ਦਿਨ, ਦੋ ਦਿਨ, ਪੰਜ ਦਿਨ, ਉਹਦੇ ਜਦੋਂ ਦਸ ਟੱਪ ਗਏ, ਉਹ ਸੀਰੀਅਸਲੀ ਬੰਦਾ ਜਦੋਂ ਬੈਠੇ ਆ, ਉਹ ਤਾਂ ਹੁਣ ਕੀ ਹੁਣ ਕਿਹਦਾ ਇੰਤਜ਼ਾਰ ਕਰ ਰਿਹਾ?
ਜੀ। ਕੀ ਉਡੀਕ ਰਹੇ?
ਯਾਰ ਮਿਸਲਾਂ ਆਪਣੀਆਂ ਕਿੰਨੀਆਂ ਲੜਦੀਆਂ ਹੁੰਦੀਆਂ ਸੀ, ਲੜਦੇ ਸੀ ਨਾ, ਜਦੋਂ ਅਬਦਾਲੀ ਜਾਂ ਨਾਦਰ ਜਾਂ ਹੋਰ ਆਏ, ਆਪ ਇਕੱਠੇ ਨਹੀਂ ਹੋਏ?
ਆਪਸ ਵਿੱਚ ਲੜਦੇ ਆ।
ਕਿਉਂ ਬੱਬੂ?
ਗੱਲ ਗੱਲ ਇਹੀ ਹੈ ਜੀ, ਫਿਰ ਜਿਹੜੀ ਸਿਆਣਪ ਕਹਿੰਦੇ
ਮਸਲਾ ਤਾਂ ਇਹ ਹੈ ਵੀ ਈਗੋ ਕਾਹਤੇ ਹੈ?
ਹੂੰ। ਤੁਹਾਨੂੰ ਕੀ ਲੱਗਦਾ ਹੰਕਾਰ ਆ ਉਹਨਾਂ 'ਚ?
ਦੇਖੋ, ਪੰਜਾਬ ਦੇ ਨੌਜਵਾਨਾਂ ਨੇ ਪਿਛਲੇ ਅਹ, ਉਹਦੇ 'ਚ ਫਤਵਾ ਦੇ ਦਿੱਤਾ ਸੀ ਸਾਰੇ ਲੀਡਰਾਂ ਨੂੰ, ਬਜ਼ੁਰਗਾਂ ਨੂੰ। ਤੁਸੀਂ ਨੋਟ ਕਰੋ, ਸਾਰੇ ਬਜ਼ੁਰਗ ਅੱਗੇ ਸੀ, ਆਮ ਨੌਜਵਾਨ ਉਹਨਾਂ ਦੇ ਨਾਲ ਹੁਣ ਵੀ ਸਾਡਾ ਡੱਲੇਵਾਲ ਸਾਹਿਬ ਬੈਠੇ ਅੱਗੇ, ਸਾਰੇ ਸਮਰਪਿਤ ਨੇ ਨੌਜਵਾਨ।
ਸਮਰਪਿਤ ਹੋ ਗਏ। ਹੂੰ।
ਪਰ ਕਈ ਵਾਰੀ ਦੁੱਖ ਦੀ ਇਹ ਗੱਲ ਹੁੰਦੀ ਹੈ, ਜਿੱਦਾਂ ਹੁਣ ਅਮਿਤੋਜ ਨੇ ਗੱਲ ਕਰੀ ਕਾਲੇ ਪਾਣੀ,
ਬਾਈ ਜੀ ਪਲੀਜ਼ ਪਲੀਜ਼, ਮਿਹਨਤ ਵਾਲੀ ਗੱਲ ਹੀ। ਹਾਂ ਹਾਂਜੀ।
ਕਾਲੇ ਪਾਣੀ ਲਈ ਧਰਨਾ ਲਾਇਆ ਇਹਨਾਂ ਨੇ, ਲੱਖਾ, ਅਮਿਤੋਜ, ਹੋਰ ਸਾਰੇ ਬੁੱਧੀਜੀਵੀ, ਸਿੱਖ ਚਿੰਤਕ ਜਾਂ ਕਿਸੇ ਵੀ ਵਿਚਾਰਾ, ਕੋਈ ਹਿੰਦੂ ਭਰਾ,
ਪੰਜਾਬ ਨੂੰ ਪਿਆਰ ਕਰਨ ਵਾਲੇ ਸਾਰੇ ਬਿਲਕੁਲ।
ਸਾਰੇ। ਪਰ ਦੁੱਖ ਇਸ ਗੱਲ ਦਾ ਹੁੰਦਾ ਵੀ ਕੀ ਜਿਹੜੇ ਲੁਧਿਆਣੇ 'ਚ ਚਾਲੀ ਪੰਜਾਹ ਲੱਖ ਵਸਦਾ, ਉਹਨਾਂ ਨੂੰ ਕੋਈ ਵਾਤਾਵਰਨ ਨਾਲ ਲੈਣਾ ਦੇਣਾ ਨਹੀਂ। ਲੁਧਿਆਣੇ ਸ਼ਹਿਰ 'ਚ ਵੀ ਤਾਂ ਲੋਕ ਵਸਦੇ ਆ, ਉੱਥੇ ਵੀ ਤਾਂ ਪਾਣੀ ਜਾਂਦਾ, ਉਹਨਾਂ ਦੇ ਆਲੇ ਦੁਆਲੇ ਵੀ ਤਾਂ ਪੋਲੂਸ਼ਨ ਹੁੰਦਾ, ਉਹ ਕੀ ਕਰਦੇ ਆ? ਮਸਲਾ ਤਾਂ ਮਾਸ, ਜਿੱਦਾਂ ਹੁਣ ਮਤਲਬ ਪੁਰਾਤਨ ਸਮੇਂ ਆਜ਼ਾਦੀ ਵੇਲੇ ਜਦੋਂ ਆਪਣੇ ਯੋਧੇ ਲੜੇ, ਲੜੇ ਤਾਂ ਥੋੜੇ ਸੀ, ਬਾਅਦ 'ਚ ਤਾਂ ਕ੍ਰੈਡਿਟ ਲੈ ਰਹੇ ਨਾ ਸਾਰੇ। ਜਿਹੜੇ ਪਿੰਡ ਦੇ ਯੋਧੇ ਹੁੰਦੇ ਸੀ ਉਹ ਵੀ ਉਹਨਾਂ ਨੂੰ ਫੜਾਉਣ ਚ ਹੁੰਦੇ ਸੀ ਬਹੁਤ।
ਹੂੰ। ਹਾਂ ਬਿਲਕੁਲ ਰਿਹਾ ਯਾਰ।
ਸੰਘਰਸ਼ ਵੇਲੇ ਵੀ ਹੋਇਆ ਬਾਨਵੇਂ 'ਚ, ਪੁੜੇ ਕਟਾਉਣ ਵਾਲੇ ਹੋਰ ਸੀ, ਕ੍ਰੈਡਿਟ ਲੈਣੇ ਬਾਅਦ 'ਚ ਹੋਰ ਹੋ ਜਾਂਦੇ। ਸੋ ਪ੍ਰੋਬਲਮ ਹੈ ਕਿ ਮਾਸ ਮੂਵਮੈਂਟ ਤੁਰਦੀ ਕਿਉਂ ਨਹੀਂ? ਇੰਨੀ ਫੇਸਬੁੱਕ, ਇੰਨਾ ਸਾਰਾ ਦਿਨ ਆਪਾਂ ਝੱਗ ਛੱਡਦੇ ਹਾਂ, ਚਵਲਾਂ ਮਾਰਦੇ ਹਾਂ, ਫਿਰ ਆਪਾਂ ਕਿਸੇ ਕਾਜ਼ ਲਈ ਕਿਉਂ ਨਹੀਂ ਇਕੱਠੇ ਹੁੰਦੇ? ਉੱਥੇ ਕੋਈ ਈਗੋ ਨਹੀਂ ਹੋਣੀ ਚਾਹੀਦੀ। ਇੱਥੇ ਵੀ ਇਸ ਧਰਨੇ ਲਈ ਵੀ ਹਰਿਆਣਾ ਦੇ ਜਿਹੜੀਆਂ ਜਥੇਬੰਦੀਆਂ ਜਿੱਦਾਂ ਪਹਿਲਾਂ ਇਕੱਠੇ ਹੋ ਕੇ ਤੁਰੇ, ਤੁਰਨਾ ਚਾਹੀਦਾ। ਔਰ ਇਹ ਪੀਸਫੁਲ ਪ੍ਰੋਟੈਸਟ ਹੈ, ਇਹਦੇ 'ਚ ਕੋਈ ਵਾਇਲੈਂਸ ਨਹੀਂ। ਪੀਸਫੁਲ ਪ੍ਰੋਟੈਸਟ ਤਾਂ ਦੁਨੀਆ 'ਚ ਕਿਤੇ ਵੀ ਨਹੀਂ ਰੋਕਿਆ ਜਾਂਦਾ।
ਹੂੰ
ਅਜੇ ਜਦੋਂ ਯੂਰਪ 'ਚ ਹੋਈ ਸੀ, ਉਹ ਤਾਂ ਬਹੁਤ ਵਾਇਲੈਂਟ ਹੋਈ ਸੀ, ਉਹਨਾਂ ਨੇ ਬਿਲਡਿੰਗਾਂ ਤੇ ਮਾਰ ਕੇ ਭਰਤਾ,
ਜੀ।
ਟਰੈਕਟਰ ਚੜਾ ਤੇ
ਟਰੈਕਟਰ ਚੜ੍ਹਾਤੇ।
ਅੱਜ ਟਿਕੈਤ ਸਾਹਿਬ ਨੇ ਵੀ ਗੱਲ
ਇਹ ਤੇ ਬੰਦੇ ਕੁਛ ਵੀ ਨਹੀਂ ਕਰਨਾ,
ਪਾਣੀ, ਪਾਣੀ,
ਆਹ ਅਸੀਂ ਹੁਣ ਪਿੱਛੋਂ ਆਏ ਆ ਆਪਾਂ,
ਬੰਦੇ ਤਾਂ ਦਾਲ ਵਾਲੀਆਂ ਬਾਲਟੀਆਂ ਲੈ ਕੇ ਫਿਰ ਰਹੇ ਨੇ।
ਹੂੰ
ਇੱਕ ਪਾਸੇ ਸੜਕ ਚੱਲਦੀ ਚੱਲਦੀ ਹੈ ਤੇ ਦੂਜੇ ਪਾਸੇ ਟਰਾਲੀਆਂ। ਇਹਦੇ ਲਈ ਕਿਸੇ ਨੂੰ ਵਾਧਾ ਵੀ ਕੋਈ ਔਰ ਜਿਹੜੀ ਹੋਰ ਹੈ ਪੰਜਾਬੀਆਂ ਨੇ ਜਿਹੜੀ ਜਿਹੜੀ ਸਾਡੀਆਂ ਰਵਾਇਤਾਂ ਚੱਲਦੀਆਂ, ਉਹ ਜਿਹੜਾ ਲੰਗਰ ਧਰਨੇ ਵਾਲਿਆਂ ਨੇ ਘੱਟ ਕੇ ਤਾਂ ਬਾਹਰ ਵਾਲੇ ਕਿੰਨਾ ਖਾ ਗਏ, ਕਿੰਨਾ ਭੋਜਨ ਖਵਾਇਆ, ਕਿੰਨੀ ਵੱਡੀ ਸੇਵਾ ਹੈ।
ਜੀ। ਇੱਕ ਇੱਕ ਚੀਜ਼ ਇੱਕ ਚੀਜ਼ ਹੋਰ ਵੀ ਹੈ ਬਾਬੂ ਜੀ, ਇੱਕ ਚੀਜ਼ ਹੋਰ ਵੀ ਹੈ, ਜਿਵੇਂ ਸਟੇਜਾਂ 'ਤੇ ਤੁਸੀਂ ਵੀ ਪ੍ਰਚਾਰ ਕਰਦੇ ਹੋ, ਬੋਲਦੇ ਹੋ, ਕਲਾਕਾਰੀ ਦੇ ਤੌਰ ਤੇ ਵਿਚਰਦੇ ਹੋ, ਉਹ ਤੁਹਾਡੇ ਸ਼ਬਦ ਜਾਂ ਫਿਲਮੀ ਸਟਾਰ ਦੇ ਜਿਨ੍ਹਾਂ ਦੇ ਸ਼ਬਦ ਨਿਕਲੇ ਹੋਏ ਨਾਲ ਲੋਕ ਉੱਠਣੇ ਹੁੰਦੇ ਆ, ਕਿਉਂਕਿ ਚਾਹਣ ਵਾਲੇ ਹੁੰਦੇ ਨਾ, ਤੁਹਾਡੇ ਨਾਲ ਵੀ ਜੁੜੇ ਆ, ਲੱਖਾ ਜੀ ਨਾਲ ਜੁੜੇ ਆ, ਅਮਿਤੋਜ ਜੀ ਨਾਲ ਜੁੜੇ ਆ, ਸਿੱਧੂ ਮੂਸੇਵਾਲਾ ਜਾਂ ਹੋਰ ਸਾਰੇ ਜੁੜੇ ਹੋਏ ਸੀ, ਉਹਨਾਂ ਦੀ ਕਾਲ ਤੇ ਨੇ, ਕਿਉਂਕਿ ਉਹ ਵੀ ਬੋਲਦੇ ਨੇ ਨਾ। ਅਸਲ ਵਿੱਚ ਤਾਂ ਉਹਨਾਂ ਨੂੰ ਵੀ ਲੋੜ ਨਹੀਂ ਬਾਕੀ।
ਅੱਜ ਇਸ ਤਰ੍ਹਾਂ ਦੀਆਂ ਦੋ ਤਿੰਨ ਪ੍ਰੋਬਲਮ
ਉਹ ਪਹਿਲਾਂ ਅੰਦੋਲਨ ਦੀ ਇਸ ਵਾਰ ਘਟਨਾ
ਹੋ ਚੁੱਕੀ ਨਹੀਂ।
ਇੱਕ ਮਿੰਟ।